ਹਾਂਜੀ, ਤਾਂ ਅੱਜ ਮੀਂਹ ਪਿਆ ਸੀਗਾ ਤੇ ਖੇਤ ਆਇਆ ਸੀ ਗੇੜਾ ਗੂੜਾ ਮਾਰਨ। ਬੱਦਲ ਜਿਹਾ ਤਾਂ ਹਜੇ ਵੀ ਆ, ਵੇਖ ਤੁਸੀਂ ਵੀ ਦੇਖ ਲਓ ਵੀ ਲੱਗਦਾ ਵੀ ਫੇਰ ਆਊਗਾ, ਜਿਵੇਂ ਖੜਾ ਹੀ ਆ ਉੱਪਰ। ਤੇ ਝੋਨੇ 'ਚ ਪਾਣੀ ਪੂਰਾ ਖੜਾ, ਝੋਨਾ ਪੂਰਾ ਖੁਸ਼ ਆ। ਆ ਸਾਰਿਆਂ 'ਚ ਪੂਰਾ ਵਾ। ਹੁਣ ਜੇ ਪੂਰਾ ਰਵੇ ਨਾ, ਬਸ ਐਂ ਦਸ ਦਿਨ ਪੂਰਾ ਰਹਿ ਜੇ, ਘਾਹ ਦਾ ਨਾਮੋ ਨਿਸ਼ਾਨ ਨਹੀਂ ਦਿਸਣਾ ਆਪਾਂ ਨੂੰ। ਮੈਨੂੰ ਕੱਲ੍ਹ ਇੱਕ ਮੁੰਡਾ ਮਿਲਿਆ, ਉਹ ਆਪਣਾ ਗਵਾਂਢ ਵਾਲਾ, ਉਹ ਗਵਾਂਢ ਪੈਲੀ ਆ ਉਹਨਾਂ ਦੀ ਜਿਹਨਾਂ ਦੀ, ਤੇ ਉਹ ਕਹਿੰਦੇ ਅਸੀਂ ਦਵਾਈ ਵੀ ਨਹੀਂ ਪਾਉਂਦੇ ਕਿ ਬਸ ਆਹ ਦਸ ਦਿਨ ਅੱਜ ਮੈਂ ਡੁੱਬਿਆ ਪਿਆ ਤੇ ਇਹ 'ਚ ਪਾਣੀ ਬਾਹਲਾ ਹੋ ਗਿਆ, ਝੋਨਾ ਡੁੱਬਿਆ ਪਿਆ ਵਾ। ਹੁਣ ਇਹਦਾ ਪਾਣੀ ਕੱਢਣਾ ਪਊ ਮੈਨੂੰ, ਨਹੀਂ ਤਾਂ ਇਹਨੇ ਮਾਰ ਦੇਣੇ ਆ ਡੱਕੇ। ਆਵੇ ਆਪਾਂ ਗੇੜਾ ਕੱਢ ਕੇ ਆਉਣੇ ਆ ਇੱਧਰ ਨੂੰ, ਆਪਾਂ ਕਿਤੇ ਗੇੜਾ ਹੀ ਨਹੀਂ ਕੱਢਿਆ ਹੈਗਾ, ਤੁਹਾਨੂੰ ਦਿਖਾ ਕੇ ਲੈ ਕੇ ਆਉਣਾ ਝੋਨਾ। ਹੋਰ ਜੇ ਕੋਈ ਡੁੱਬਿਆ ਨਾਲੇ ਮੈਂ ਕੱਢ ਦੂੰਗਾ ਪਾਣੀ ਧਾਣੀ। ਚਲੋ ਜੀ, ਆਹ ਵੱਟ ਫੇਰ ਐਂ ਢਾਤੀ ਸੀਗੀ ਵੀ ਚੱਲ ਇਹਦੀ ਕੋਈ ਇੰਨੀ ਲੋੜ ਨਹੀਂ ਗੀ, ਤੇ ਕਿਆਰਾ ਨਾਲੇ ਇੱਕ ਹੀ ਹੋ ਜਾ ਕਰੂਗਾ ਪਾਣੀ, ਨਾਲੇ ਨੱਕਾ ਮਾਰਨ ਦੀ ਲੋੜ ਨਹੀਂ ਪੈਂਦੀ ਗੀ। ਨਹੀਂ ਤਾਂ ਉੱਥੋਂ ਦੀ ਪਾਣੀ ਛੱਡਾਂਗੇ ਪਹਿਲਾਂ ਇਹਨੂੰ ਅੱਧੇ ਨੂੰ, ਇਹਨੂੰ ਇੱਧਰ ਨੂੰ ਛੱਡਾਂਗੇ ਪਾਣੀ, ਫਿਰ ਇੱਥੋਂ ਛੱਡਾਂਗੇ। ਇੱਥੇ ਇਹਦੇ ਪੈਪ ਲਾਤਾ, ਇਹਨੂੰ ਪੈ ਜਾਂਦਾ, ਦੋਨੇ ਭਰ ਜਾਂਦੇ ਆ। ਇੱਕ ਪੈਪ ਗਾਂਹ ਜਾਂਦਾ, ਉਹ ਤਾਂ ਵਾਲਿਆਂ ਨੂੰ ਭਰ ਦਿੰਦਾ। ਇੱਕ ਪੈਪ ਇਹ 'ਚ ਪਾਇਆ ਵਿਆ ਵਾ ਤੇ ਹੁਣ ਇਹ 'ਚ ਪਾਉਣਾ, ਇਹ 'ਚ ਵੀ ਪੂਰੀ ਜ਼ੋਰ ਹੈਗੀ, ਇਹ 'ਚ ਪੈਪ ਪਾਇਆ ਵਾ, ਉਹ 'ਚ ਨਹੀਂ ਪੈਪ ਪਾਇਆ, ਉਹ 'ਚ ਨੱਕਾ ਹੀ ਆ ਜਿਹੜਾ ਆਪਣਾ ਖੰਭੇ ਵਾਲਾ। ਦੋ ਪੈਪ ਸਾਨੂੰ ਹੋਰ ਚਾਹੀਦੇ, ਲੈ ਕੇ ਆਉਣੇ ਆ। ਇੱਕ ਉਹਨੂੰ ਪਾ ਦਾਂਗੇ ਪੈਪ, ਇੱਕ ਫਿਰ ਉੱਥੇ ਨੱਕਾ ਮਾਰਾ ਜਿਹੜਾ ਖਾਲ ਰੋਕਿਆ ਪਰੇ ਨਾ ਪਾਣੀ ਜਾਵੇ, ਉਹ 'ਚ ਪਾ ਕੇ ਪੈਪ ਤੇ ਬੰਦ ਕਰ ਦਿਆ ਕਰਾਂਗੇ ਉਹਦਾ ਪਾਣੀ। ਪੱਠਿਆਂ ਨੂੰ ਜਦੋਂ ਛੱਡਣਾ ਉਦੋਂ ਪੈਪ ਖੋਲ੍ਹਤਾ। ਕਹੀ ਦੀ ਜਮ੍ਹਾਂ ਲੋੜ ਨਹੀਂ, ਯਾਨੀ ਕਿ ਚੱਕਣ ਦੀ ਲੋੜ ਨਹੀਂ ਕਹੀ। ਅੱਗੇ ਜਿਵੇਂ ਲੋਕ ਸਾਰੇ ਆਹ ਵੀ ਵੱਟਾਂ ਪੋਚ, ਆਹ ਸਿਰੇ ਵਾਲੀਆਂ ਤਾਂ ਸਾਰੀਆਂ ਪੋਚਣੀਆਂ ਪੈਂਦੀਆਂ ਜਿਹੜੀਆਂ ਸਾਂਝੀਆਂ, ਜਾਂ ਪਈ ਤੇ ਮਿੱਟੀ ਲਾਉਣੀ ਪੈਂਦੀ ਹੈ ਵੀ ਪਈ ਨਾ ਪਾਣੀ ਪੀ ਪੀ ਜਾਵੇ, ਇਹ 'ਤੇ ਸਾਰੇ ਰੂਮ ਬੰਦ ਕਰਨੇ ਪੈਂਦੇ ਆ। ਅੱਗੇ ਆਹ ਵੀ ਵੱਟਾਂ ਪੋਚੀ ਦੀਆਂ, ਆਹਾ ਜਿਵੇਂ ਉਹ ਜਾਂਦੀ ਨਹਿਰੀ ਦੀ ਵੱਟ ਸਿਰੇ ਤਾਈਂ, ਉਹ ਪੋਚੋ, ਫਿਰ ਆਹ ਆਹ ਆ ਗਈ, ਆਹ ਪੋਚੋ। ਐਤਕੀ ਨਹੀਂ ਪੋਚੀਆਂ, ਉਹੀ ਟਾਈਮ ਬਚ ਗਿਆ। ਅੱਗੇ ਐਵੇਂ ਢੂਈਆਂ ਇਕੱਠੀਆਂ ਕਰੀ ਜਾਈਦੀਆਂ, ਆਹ ਵੀ ਪੋਚੀ ਦੀਆਂ ਵੀ ਇਹਨਾਂ 'ਤੇ ਕਿਹੜਾ ਤੁਰਨਾ ਫਿਰਨਾ ਇੰਨਾ, ਜਦੋਂ ਜਾਣਾ ਹੀ ਨਹੀਂ ਤੁਰ ਕੇ। ਆਪਾਂ ਨੂੰ ਤਾਂ ਐਂ ਆ ਵੀ ਆਹ ਵੱਟ ਜਿਵੇਂ ਆਹ ਆਪਣੀ ਸਾਂਝੀ ਵੱਟ ਆ, ਇਹ 'ਤੇ ਤੁਰ ਕੇ ਜਾਣਾ ਵਾ, ਇਹ ਆਪਣੀ ਬਸ ਇਹ ਤੋਂ ਪਾਣੀ ਵੇਖਿਆ ਜਾਣਾ ਸਾਂਝੀ ਵੱਟ ਤੋਂ ਹੀ ਵੀ ਸਿਰੇ ਲੱਗਾ ਹੋਇਆ। ਇਹਨਾਂ 'ਤੇ ਤੁਰਨਾ ਹੀ ਨਹੀਂ ਤੇ ਫਿਰ ਪੋਚਣ ਦਾ ਕੀ ਫਾਇਦਾ। ਸੋ ਇਹ ਵੱਟਾਂ ਕੋਈ ਪੋਚਣ ਦਾ ਜ਼ਿਆਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਪਾਣੀ ਵੀ ਹੱਦ ਕਿੰਨਾ ਕੁ ਪੀ ਲੈਣਗੇ, ਦੋਨੇ ਪਾਸੇ ਪਾਣੀ ਆ, ਕਿੰਨਾ ਕੁ ਪੀ ਲੈਣਗੇ। ਜਿਹੜਾ ਪਾਣੀ ਪੀਣਾ ਸੀ ਇਹਨੇ ਵੱਟ ਨੇ ਪੀ ਲਿਆ, ਹੁਣ ਇਹ ਬਸ ਐਂ ਖੜੀ ਆ ਵਿਚਾਲੇ ਇਹਨਾਂ ਦੇ, ਇਹ ਵੀ ਭੁਲੇਖਾ ਹੀ ਆ। ਬਾਕੀ ਉੱਥੋਂ ਅਮਰੂਦ ਸੀਗਾ ਟੁੱਟ ਗਿਆ ਤੇ ਹੁਣ ਉੱਥੇ ਤੂਤ ਉੱਗਿਆ ਆ, ਉਹ ਥੱਲਿਓਂ ਛਾਂਗਤਾ ਹੋਇਆ ਐਤਕੀ ਉਹ ਉਹਨਾਂ ਥਾਂ ਕੱਢਿਆ ਵਾ। ਅੱਗੇ ਉਹ ਸਾਰਾ ਆਪਣਾ ਉਹੀ ਕੀਤਾ ਹੁੰਦਾ ਵਾ, ਤੁਹਾਨੂੰ ਕੋਲੇ ਜਾ ਕੇ ਦਿਖਾਉਂਦੇ ਆ। ਆਹ ਵੀ ਜਿੱਥੇ ਗੁੱਟੀਆਂ ਪਈਆਂ, ਗੁੱਟੀਆਂ ਪਈਆਂ ਤੇ ਆਹ ਖੰਭੇ ਤੋਂ ਇਹ ਇੰਨਾ ਥਾਂ ਇਹ ਆਪਣਾ ਬੇਕਾਰ ਹੀ ਪਿਆ ਸੀ। ਇੱਧਰ ਆ ਵੀ ਨਾਲ ਦਾ ਥਾਂ ਆ ਵੀ ਬੇਕਾਰ ਪਿਆ ਸੀ, ਇੰਨਾ ਆਪਾਂ ਨਾਲ ਲਾ ਲਿਆ। ਇਹ ਵੀ ਇੰਨਾ ਥਾਂ ਵਰਤੋਂ 'ਚ ਆ ਗਿਆ। ਤੁਹਾਨੂੰ ਦੂਰੋਂ ਦਿਖਾਉਣਾ ਪਤਾ ਨਹੀਂ ਲੱਗਦਾ ਹੁਣ। ਆਹ ਜਿਵੇਂ ਖੰਭੇ ਤੋਂ ਲੈ ਕੇ ਇੱਥੋਂ ਤੱਕ ਐ ਤਿਕੋਣ ਐ ਟੇਢੀ ਲਾਈਨ ਆਵੇ ਤਾਂ ਇੰਨਾ ਸਾਰਾ ਬੇਕਾਰ ਹੀ ਪਿਆ ਸੀ। ਨਿੱਕੜ ਸੁੱਕੜ ਘਾਹ ਫੂਸ ਸੁੱਟਿਆ ਹੋਇਆ ਸੀ ਉੱਤੇ ਆਪਣਾ ਇਹਦੇ। ਤੇ ਹੁਣ ਆਪਾਂ ਤਾਂ ਵੀ ਨਾਲ ਲਾ ਲਿਆ, ਪੂਰਾ ਚੌਰਸ ਕਰ ਲਿਆ ਇੱਥੋਂ ਵੀ। ਬਾਕੀ ਹੁਣ ਕਿਣ ਮਣ ਫੇਰ ਹੋਣ ਲੱਗ ਗਈ। ਉਹ ਆਪਣੇ ਗੁਆਂਢੀਆਂ ਦਾ ਖੜਾ ਵਾ ਮੱਕਾ, ਮੱਕੀ ਹਨਾ। ਤੇ ਆਪਣੀ ਤਾਂ ਚੱਲ ਹੋਈ ਨਹੀਂ, ਗਾਈਆਂ ਨੇ ਖਾ ਲਈ। ਗਾਂਹ ਨੂੰ ਵੇਖਾਂਗੇ, ਜੇ ਗਾਈਆਂ ਨਾ ਹੋਈਆਂ ਤਾਂ ਬੀਜਾਂਗੇ। ਜੇ ਗਾਂਹ ਨੂੰ ਹੋਰ ਪਲਾਨ ਆ, ਉਹ ਅੱਗੇ ਜਾ ਕੇ ਡਿਸਕਸ ਕਰਾਂਗੇ, ਉਦੋਂ ਦੱਸਾਂਗੇ ਕਿਹੜਾ ਪਲਾਨ ਆ। ਹੁਣ ਤਾਂ ਬਸ ਇੱਥੇ ਹੀ ਆ, ਇਹੀ ਆ ਬਈ ਗਾਈਆਂ ਆ ਗਈਆਂ ਸੀ ਤੇ ਮੱਕੀ ਖਾ ਗਈਆਂ ਸੀ। ਇੱਦਾਂ ਗੱਲਬਾਤ ਆ ਖੇਤ ਦੀ। ਮੀਂਹ ਪਈ ਜਾਂਦਾ, ਕਣੀਆਂ ਹੁਣ ਵੀ ਆਈ ਜਾਂਦੀਆਂ, ਮਾੜੀਆਂ ਮਾੜੀਆਂ ਡਿੱਗੀ ਜਾਂਦੀਆਂ ਵਾ। ਹਜੇ ਤੱਕ ਕੋਹੜੀ ਤਾਂ ਮੈਂ ਖੋਲ੍ਹੀ ਨਹੀਂ, ਮੈਂ ਕਿਹਾ ਚੱਲ ਤੁਹਾਨੂੰ ਪਹਿਲਾਂ ਖੇਤ ਦਾ ਚਾਰ ਚੁਫੇਰੇ ਦਿਖਾ। ਲਓ, ਆਹ ਮਾਹੌਲ ਬਣਿਆ ਹੋਇਆ, ਯਾਨੀ ਕਿ ਪੂਰਾ ਵਧੀਆ ਮਾਹੌਲ। ਸ਼ਹਿਰਾਂ 'ਚ ਤਾਂ ਤਰਸ ਜਾਂਦੇ ਹੋਣਗੇ ਇਹੋ ਜਿਹੇ ਮਾਹੌਲ ਨੂੰ। ਆਹ ਵੇਖ ਸਕਦੇ ਹਾਂ ਆਸੇ ਪਾਸੇ ਹਰਿਆਲੀ ਹਰਿਆਲੀ ਆ, ਕਣੀਆਂ ਪਈ ਜਾਂਦੀਆਂ ਮਾੜੀਆਂ ਮਾੜੀਆਂ। ਤੇ ਮੋਟਰ 'ਤੇ ਬੈਠੇ ਆ, ਹਵਾ ਵਧੀਆ ਠੰਡੀ ਲੱਗਦੀ ਹੈ, ਖੁੱਲ੍ਹੀ ਮੈਦਾਨ ਵਾਂਗੂ ਹਵਾ ਆਉਂਦੀ ਜਿਵੇਂ ਮੈਦਾਨ 'ਚ ਫਿਰਦੇ ਹੁੰਦੇ। ਸ਼ਹਿਰਾਂ ਵਾਲੇ ਤਰਸ ਗਏ। ਜਿਹੜੇ ਵਿਚਾਰੇ ਬਾਹਰ ਗਏ ਵੇ, ਉਹ ਵੀ ਜੇ ਕੋਈ ਵੇਖੂਗਾ ਵੀਡੀਓ ਤਾਂ ਉਹ ਵੀ ਯਾਦ ਆਊ ਉਹਨੂੰ ਵੀ ਆਪਾਂ ਕਿਤੇ ਪਿੰਡ ਆਏਂ ਫਿਰਦੇ ਹੁੰਦੇ ਸੀਗੇ। ਜਦੋਂ ਕਿਤੇ ਮੀਂਹ ਕਣੀ ਪੈਣੀ, ਖੇਤ ਜਾਣਾ, ਵੇਖਣਾ ਫਸਲਵਾੜੀ ਆਪਦੀ ਵੀ ਕਿੱਦਾਂ ਹੈਗੀ, ਕਿੱਦਾਂ ਨਹੀਂ ਹੈਗੀ।